ਸੱਤ ਸਾਲ ਦੇ ਬੱਚੇ ਦੇ ਪੈਰ 'ਤੇ ਕਾਰ ਦਾ ਟਾਇਰ ਚੜ੍ਹ ਗਿਆ ਸੀ, ਹੱਡੀ ਟੁੱਟ ਗਈ, ਆਪ੍ਰੇਸ਼ਨ ਕਰਾਉਣਾ ਪੈਣਾ ਸੀ। ਉਸਦੀ ਮਾਂ ਦੀ ਮੌਤ ਹੋ ਚੁੱਕੀ ਹੈ, ਪਿਤਾ ਅਪਾਹਜ ਹੈ। ਹੁਣ ਉਹੀ ਬੁੱਢੀ ਦਾਦੀ ਦਾ ਸਹਾਰਾ ਹੈ। ਇੱਕ NGO ਨੇ ਜਗਰਾਉਂ ਦੇ ਹਸਪਤਾਲ 'ਚ ਉਸਨੂੰ ਭਰਤੀ ਕਰਵਾਇਆ। ਦਰਦ ਨਾਲ ਬੱਚਾ ਚੀਕਾਂ ਮਾਰ ਰਿਹਾ ਸੀ। ਹੱਡੀਆਂ ਦੇ ਮਾਹਰ ਡਾਕਟਰ ਦਿਵਾਂਸ਼ੂ ਗੁਪਤਾ ਨੇ ਸਿੱਧੂ ਮੂਸੇਵਾਲੇ ਦਾ ਗੀਤ ਚਲਾ ਦਿੱਤਾ ਤਾਂ ਜ਼ਖਮੀ ਪਿਆ ਸੱਤ ਸਾਲ ਦਾ ਬੱਚਾ ਵੀ ਝੂਮਣ ਲੱਗ ਪਿਆ। ਤਾਂ ਜ਼ਖਮੀ ਪਿਆ ਸੱਤ ਸਾਲ ਦਾ ਬੱਚਾ ਵੀ ਝੂਮਣ ਲੱਗਾ ਤੇ ਸਟਾਫ ਵੀ। ਗੀਤ ਚੱਲਦਾ ਰਿਹਾ ਤੇ ਆਪਰੇਸ਼ਨ ਵੀ ਚੱਲਦਾ ਰਿਹਾ। ਇਹ ਹੁੰਦਾ ਹੈ ਸੰਗੀਤ ਅਤੇ ਸ਼ਖਸੀਅਤ ਦਾ ਜਾਦੂ। ਆਪਣੇ ਬੋਲਾਂ ਅਤੇ ਹੌਸਲੇ ਨਾਲ ਸਿੱਧੂ ਮੂਸੇਵਾਲਾ ਅੱਜ ਵੀ ਸਾਡੇ ਵਿਚਕਾਰ ਹੈ। ਉਸ ਦੇ ਬੋਲ ਗਾਣਿਆਂ ਦੇ ਰੂਪ 'ਚ ਤੁਹਾਡੇ ਨਾਲ ਸਾਂਝ ਲਗਾਤਾਰ ਪਾਉਂਦੇ ਰਹਿਣਗੇ। ਅਜਿਹੇ ਹੌਸਲੇ ਦੀਆਂ ਹਜ਼ਾਰਾਂ ਗਿਣਤੀਆਂ ਲਿਖਦੇ ਰਹਿਣਗੇ। ਪਿਤਾ ਬਲਕੌਰ ਸਿੰਘ ਨੇ ਇੱਕ ਪੋਸਟ ਪਾ ਕੇ ਕਿਹਾ ਹੈ ਕਿ ਜਿਨ੍ਹਾਂ ਨੇ ਮੇਰੇ ਪੁੱਤ ਸਿੱਧੂ ਦੇ ਕਤਲ ਦੀ ਸਾਜ਼ਿਸ਼ ਰਚੀ, ਕਤਲ ਨੂੰ ਅੰਜਾਮ ਦਿੱਤਾ, ਉਹਨਾਂ ਦੇ ਆਪਣੇ ਬੱਚੇ ਵੀ ਮੂਸੇਵਾਲੇ ਦੇ ਗੀਤਾਂ 'ਤੇ ਨੱਚਣਗੇ। ਜਿਨ੍ਹਾਂ ਉਸ ਨੂੰ ਚੁੱਪ ਕਰਾਉਣ ਦੀ ਘਿਨਾਉਣੀ ਸਾਜ਼ਿਸ਼ ਨੂੰ ਅੰਜਾਮ ਦਿੱਤਾ, ਉਹ ਆਪਣੇ ਬੱਚਿਆਂ ਨੂੰ ਵੀ ਰੋਕ ਨਹੀਂ ਸਕਣਗੇ।